ਬੰਦ ਪਿਆ ਨਰੇਗਾ ਦਾ ਕੰਮ ਚਾਲੂ ਕਰੋ। ਬੰਦ ਪਿਆ ਕੰਮ ਨਰੇਗਾ ਦਾ ਚਾਲੂ ਕਰੋ। ਕੀਤੇ ਕੰਮ ਦੇ ਪੈਸੇ ਜਾਰੀ ਕਰੋ। ਨਰੇਗਾ ਦੀ ਦਿਹਾੜੀ ਸੱਤ ਸੌ ਰੁਪਿਆ ਜਾਰੀ ਕਰੋ। ਨਰੇਗਾ ਦੀ ਦਿਹਾੜੀ ਸੱਤ ਸੌ ਰੁਪਿਆ ਜਾਰੀ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਬੰਦ ਪਿਆ ਨਰੇਗਾ ਦਾ ਕੰਮ ਚਾਲੂ ਕਰੋ। ਨਰੇਗਾ ਦੀ ਦਿਹਾੜੀ ਸੱਤ ਸੌ ਰੁਪਿਆ ਜਾਰੀ ਕਰੋ। ਬੰਦ ਪਿਆ ਨਰੇਗਾ ਦਾ ਕੰਮ ਚਾਲੂ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਵੀਡੀਓ ਸੰਗਤ ਮੁਰਦਾਬਾਦ। ਨਰੇਗਾ ਦਾ ਕੰਮ ਨਹੀਂ ਦਿੰਦਾ ਵੀਡੀਓ ਮੁਰਦਾਬਾਦ।